ਤੇਈ ਮਈ ਉੱਨੀ ਸੌ ਚੌਦਾਂ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਜਹਾਜ਼ ਲੈ ਕੇ ਆਏ ਸੀ। ਉਹ ਜਗ੍ਹਾ ਤੇ ਆਪਾਂ ਖੜੇ ਆ ਜਿੱਥੇ ਸਾਡੇ ਸਿੱਖ ਭਰਾ ਜਿਹੜੇ ਤਿੰਨ ਸੌ ਛਿਹੱਤਰ ਇੰਡੀਅਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਸਿੱਖ ਸੀ। ਆ ਪਿੱਛੇ ਉਹ ਪੋਰਟ ਆ ਜਿੱਥੇ ਆ ਕੇ ਕਾਮਾਗਾਟਾ ਮਾਰੂ ਦਾ ਜਹਾਜ਼ ਲੱਗਾ ਸੀ। ਇੱਕ ਕਿਲੋਮੀਟਰ ਪਿੱਛੇ ਉਹਨਾਂ ਨੂੰ ਐਂਟਰੀ ਨਹੀਂ ਕਰਨ ਦਿੱਤੀ ਕੈਨੇਡੀਅਨ ਗਵਰਨਮੈਂਟ ਨੇ ਉਸ ਟਾਈਮ ਦੇ ਉੱਤੇ। ਦੋ ਮਹੀਨੇ ਜਹਾਜ਼ ਤੇਈ ਮਈ ਤੋਂ ਲੈ ਕੇ ਤੇਈ ਜੁਲਾਈ ਤੱਕ ਇੱਥੇ ਰਿਹਾ। ਤੇਈ ਜੁਲਾਈ ਨੂੰ ਜਦੋਂ ਜਹਾਜ਼ ਵਾਪਸ ਗਿਆ, ਪਹਿਲੋਂ ਜਦੋਂ ਇਹ ਇੱਥੇ ਰਹੇ ਆ, ਉਹਨਾਂ ਦੀ ਜਿਹੜੀ ਆ ਉਹਨਾਂ ਕੋਲ ਲਿਮਟਿਡ ਜਿਹੜੇ ਖਾਣਾ ਸੀ, ਲਿਮਟਿਡ ਫੂਡ ਸੋਰਸ ਸੀ। ਦੋ ਮਹੀਨੇ ਔਖੇ ਸੌਖੇ ਕੱਢੇ, ਜਿਨ੍ਹਾਂ ਚੋਂ ਸਿਰਫ ਤੇਈ ਕਿ ਚੌਵੀ ਜਾਣੇ ਉਹਨਾਂ ਨੇ ਅਲਾਊਡ ਕੀਤੇ ਸੀ, ਬਾਕੀ ਸਾਰੇ ਪਿੱਛੇ ਮੁੜੇ। ਹੁਣ ਇਹ ਫੋਟੋਆਂ ਦੇਖ ਕੇ ਪਤਾ ਲੱਗਦਾ, ਇੱਕ ਤੇ ਸਿੱਖਾਂ ਦੇ ਦੇਖੋ ਕੋਟ ਉਸ ਟਾਈਮ ਦੇ ਉੱਤੇ, ਪੱਗਾਂ ਦੇਖੋ, ਤੇ ਬੱਚੇ ਵੀ ਨਾਲ ਉਸ ਟਾਈਮ ਦੇ ਉੱਤੇ ਜਿਹੜੇ ਆਏ। ਇਹ ਫੋਟੋ ਜਿਹੜੀ ਆ, ਸਿੰਘ, ਹਾਕਮ ਸਿੰਘ, ਕਾਬਲ ਸਿੰਘ, ਕਰਮ ਸਿੰਘ, ਕੇਹਰ ਸਿੰਘ, ਕਿਰਪਾ ਸਿੰਘ, ਮੰਗਲ ਸਿੰਘ। ਇਹੀ ਉਹ ਪੋਰਟ ਸੀ ਜਿੱਥੋਂ ਇੱਕ ਕਿਲੋਮੀਟਰ ਪਿੱਛੇ ਜਿਹੜਾ ਜਹਾਜ਼ ਖੜਾ ਰਿਹਾ ਤੇ ਇੱਥੇ ਉਹਨਾਂ ਨੇ ਐਂਟਰੀ ਨਹੀਂ ਕਰਨ ਦਿੱਤੀ। ਹਿਸਟਰੀ ਜਿਹੜੀ ਆ ਬਹੁਤ ਕੁਝ ਸਿੱਖਣ ਨੂੰ ਦੱਸਦੀ ਆ, ਸਿੱਖ ਕੇ ਅੱਗੇ ਵਧਣ ਨੂੰ ਦੱਸਦੀ ਆ। ਇਹੀ ਜਿਹੜਾ ਸਾਨੂੰ ਦੇਖੋ, ਉਸ ਟਾਈਮ ਦੇ ਉੱਤੇ ਸਿੱਖਾਂ ਨੂੰ ਵੜਨ ਦਿੱਤਾ। ਅੱਜ ਸਭ ਤੋਂ ਵੱਧ ਆਬਾਦੀ ਜਿਹੜੀ ਸਿੱਖਾਂ ਦੀ ਉਹ ਕਨੇਡਾ ਦੇ ਵਿੱਚ ਆ। ਕਿੰਨੇ ਸਿੱਖ ਇੱਥੇ ਜਿਹੜੇ ਉਹ ਕਾਰੋਬਾਰੀ ਆ, ਕਿੰਨੇ ਵਧੀਆ ਉਹਨਾਂ ਦੇ ਕੰਮ ਆ ਤੇ ਕਿੰਨੀ ਉਹਨਾਂ ਦੀ ਜਿਹੜੀ ਤਰੱਕੀ ਹੋ ਚੁੱਕੀ ਆ।